ਹਾਂ ਵੀ ਦੋਸਤੋ, ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਗੱਲਬਾਤ ਆ ਜਿਹੜੀ ਕਰਾਂਗੇ ਚੰਡੀਗੜ੍ਹ ਦੇ ਨਾਲ ਸੰਬੰਧਿਤ ਹੈ। ਪਹਿਲਾਂ ਤਾਂ ਕੱਲੀ ਜਿਹੜੀ ਆਪਣੀ ਪੰਜਾਬ ਯੂਨੀਵਰਸਿਟੀ ਸੀਗੀ ਉਹਨੂੰ ਖੋਹਣ ਦਾ ਮਸਲਾ ਸੀਗਾ, ਪਰ ਹੁਣ ਉਹ ਨਹੀਂ, ਹੁਣ ਤਾਂ ਪੰਜਾਬ ਦਾ ਜਿਹੜਾ ਦਿਲ ਹੈ ਉਹਨੂੰ ਪੰਜਾਬ ਦੇ ਕਾਲਜੇ ਚੋਂ ਕੱਢਣ ਦੀਆਂ ਤਿਆਰੀਆਂ ਪੂਰੀਆਂ ਜ਼ੋਰਾਂ ਸ਼ੋਰਾਂ ਤੇ ਆ। ਇਹਦੇ ਸੰਬੰਧਿਤ ਆਪਾਂ ਗੱਲ ਕਰਾਂਗੇ ਬਲਵਿੰਦਰ ਸਿੰਘ ਜੀ ਨਾਲ।
ਅੱਛਾ।
ਹਾਂਜੀ ਬਲਵਿੰਦਰ ਸਿੰਘ ਜੀ, ਪਹਿਲਾਂ ਤਾਂ ਪੰਜਾਬ ਦੇ ਵਿੱਚੋਂ ਜਿਹੜੇ ਚੌਵੀ ਪਿੰਡ ਖੋਹ ਕੇ ਇੱਕ ਚੰਡੀਗੜ੍ਹ ਸ਼ਹਿਰ ਜਿਹੜਾ ਪੱਥਰਾਂ ਦਾ ਉਹ ਵਸਾਇਆ ਗਿਆ ਤੇ ਬਾਅਦ ਦੇ ਵਿੱਚ ਉਹਨੂੰ ਪੰਜਾਬ ਦੀ ਰਾਜਧਾਨੀ ਘੋਸ਼ਿਤ ਕੀਤਾ। ਉਸ ਤੋਂ ਬਾਅਦ ਪੰਜਾਬ ਦਾ ਦਿਲ ਬਣਨ ਦੇ ਮਗਰੋਂ ਪੰਜਾਬ ਦੀ ਜਿਹੜੀ ਯੂਨੀਵਰਸਿਟੀ ਸੀਗੀ ਉਹਨੂੰ ਖੋਹਣ ਦੀ ਤਿਆਰੀ ਹੋਈ। ਚਲੋ ਉਹ ਪੰਜਾਬ ਦੇ ਸੰਘਰਸ਼ੀ ਯੋਧਿਆਂ ਨੇ ਪੰਜਾਬ ਦੇ ਤੇ ਹੋਰ ਵੀ ਜਿੰਨੇ ਵੀ ਸੂਬਿਆਂ ਦੇ ਉੱਥੇ ਬੱਚੇ ਪੜ੍ਹਦੇ ਐ ਉਹਨਾਂ ਦੇ ਸੰਘਰਸ਼ ਦੇ ਸਦਕਾ ਉਹਦਾ ਨੋਟੀਫਿਕੇਸ਼ਨ ਡੀ ਨੋਟੀਫਾਈ ਹੋ ਗਿਆ ਸੀ। ਪਰ ਜਿਹੜਾ ਹੁਣ ਇੱਕ ਨਵਾਂ ਹੀ ਇਹਨਾਂ ਨੇ ਜਿਹੜਾ ਕੀਤਾ ਗਾ, ਇੱਕ ਸੌ ਇਕੱਤੀਵਾਂ ਸੋਧ ਬਿੱਲ ਆ ਜਿਹੜਾ ਸੰਵਿਧਾਨ ਦਾ, ਉਹ ਪੇਸ਼ ਕੀਤਾ ਚੰਡੀਗੜ੍ਹ ਨੂੰ ਖੋਹਣ ਦਾ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਇਹ ਪੰਜਾਬ ਦੇ ਉੱਤੇ ਸਿੱਧਾ ਹਮਲਾ ਤਾਂ ਹੈ, ਪਰ ਇਹ ਕਿੰਨਾ ਕੁ ਘਾਤਕ ਆ?
ਦੇਖ ਅਮਰਜੀਤ, ਜਿਹੜਾ ਦੇਸ਼ ਨੂੰ ਭਗਵਾਂ ਕਰਨ ਦੀ ਆਰ ਐਸ ਐਸ ਦੀ ਨੀਤੀ ਆ, ਜਿਹਦੇ ਤੇ ਕੇਂਦਰ ਸਰਕਾਰ ਪੂਰੀ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਹੈਗੀ, ਉਹ ਏਜੰਡੇ ਤਹਿਤ ਹੀ ਇਹ ਆਉਂਦਾ ਗਾ। ਕਿਉਂਕਿ ਜਿਹੜੀ ਸਿੱਖਿਆ ਨੀਤੀ ਹੈ ਨਾ, ਪੰਜਾਬ ਦੀ ਸਿੱਖਿਆ ਨੀਤੀ ਹੈਗੀ, ਇਹ ਦੂਜੀਆਂ ਨੀਤੀਆਂ ਨਾਲੋਂ ਵੱਖਰੀ ਆ। ਪੰਜਾਬ ਦਾ ਇਤਿਹਾਸ ਵੱਖਰਾ ਦੂਜੇ ਸੂਬਿਆਂ ਨਾਲੋਂ, ਪੰਜਾਬ ਦਾ ਰਹਿਣ ਸਹਿਣ ਵੱਖਰਾ, ਪੰਜਾਬ ਦਾ ਖਾਣਾ ਵੱਖਰਾ, ਪੰਜਾਬ ਦੀ ਬੋਲੀ ਵੱਖਰੀ ਆ, ਪੰਜਾਬ ਦੀ ਮਿੱਟੀ ਵੀ ਵੱਖਰੀ ਆ ਇੱਥੋਂ ਤੱਕ ਆ। ਜਿਹੜੀ ਕਿ ਇਹ ਉਹ ਮਿੱਟੀ ਹੈਗੀ ਜਿਹੜੇ ਜਿੰਨੇ ਵੀ ਹਮਲਾਵਰ ਆਏ ਹੈਗੇ ਇਸ ਮਿੱਟੀ ਦੇ ਜੰਮਿਆਂ ਨੇ ਉਹਨਾਂ ਹਮਲਾਵਰਾਂ ਦਾ ਮੂੰਹ ਤੋੜ ਜਵਾਬ ਦਿੱਤਾ।
ਬਿਲਕੁਲ।
ਇਹ ਠੀਕ ਆ ਗੱਲ, ਜਿਹੜੇ ਹੁਣ ਬੈਠੇ ਆ, ਜਦੋਂ ਆਪਾਂ ਇਤਿਹਾਸ ਨੂੰ ਦੇਖਦੇ ਆ, ਆਰੀਅਨ ਇਹਨਾਂ ਨੂੰ ਲੋਕ ਕਹਿ ਦਿੰਦੇ ਹੈਗੇ, ਜਿਹੜਾ ਇਹਨਾਂ ਦਾ ਪਿਛੋਕੜ ਆਰੀਆ ਤੋਂ ਆਇਆ, ਇਹ ਆ ਵੀ ਆਰੀਅਨ ਲੋਕ ਆਗੇ ਇਹ, ਜਿੰਨਾ ਵੀ ਮੰਨ ਕੇ ਚੱਲ ਵੀ ਦੇਵੀ ਦੇਵਤਾ ਦੀ ਪੂਜਾ ਕਰਨ ਵਾਲੇ ਆ, ਹਾਂ, ਜਿਹਨੂੰ ਆਰੀਆ ਸਮਾਜ ਕਹਿ ਦਿੰਦੇ ਆ।
ਆਰੀਆ ਸਮਾਜ ਕਹਿ ਦਿੰਦੇ ਸੀ ਪਹਿਲਾਂ।
ਇਹ ਹਮੇਸ਼ਾ ਹੀ, ਇਕੱਲਾ ਇਹ ਨਹੀਂ, ਦੇਖੋ ਇਹ ਜਿਹੜੀ ਸੰਤਾਲੀ ਦੀ ਵੰਡ ਹੋਈ ਆ, ਜੋ ਸਾਡੇ ਉਦੋਂ ਦੇ ਲੀਡਰਾਂ ਨੂੰ ਸੁਪਨੇ ਦਿਖਾਏ ਪੰਜਾਬ ਪ੍ਰਤੀ ਵੀ ਜਿਹੜੇ ਸਿੱਖ ਹੋਣਗੇ ਜਾਂ ਪੰਜਾਬੀ ਹੋਣਗੇ, ਉਹਨਾਂ ਦਾ ਇੱਕ ਵੱਖਰਾ ਖਿੱਤਾ ਦਿੱਤਾ ਜਾਊਗਾ, ਜਿੱਥੇ ਉਹ ਆਪਦੇ ਮਨ ਮਰਜ਼ੀ ਨਾਲ ਆਪਦੇ ਜਿਹੜੇ ਲੋਕ ਪੱਖੀ ਕਾਨੂੰਨ ਹੋਣਗੇ, ਜਿਹਦੇ ਵਿੱਚ ਕੋਈ ਇੰਟਰਫੇਅਰ ਨਹੀਂ ਹੋਊਗਾ ਕਿਸੇ ਵੀ ਸੈਂਟਰ ਦਾ, ਉਹਦੇ ਤੋਂ ਇਹ ਮੁੱਕਰ ਗਏ। ਉਹ ਪਤਾ ਆਪਾਂ ਨੂੰ ਜਿਹਦੇ ਵਿੱਚ ਸਾਰਾ ਧਰਮ ਯੁੱਧ ਮੋਰਚਾ ਲੱਗਿਆਗਾ, ਪੰਜਾਬੀ ਬੋਲਦੇ ਇਲਾਕਿਆਂ ਦੀ ਲੜਾਈ ਹੋਈ ਹੈਗੀ, ਪੰਜਾਬੀ ਬੋਲਦੇ ਸੂਬਾ ਸੂਬੇ ਦੀ ਲੜਾਈ ਹੋਈ ਹੈਗੀ, ਇਹ ਸਾਰੀਆਂ ਲੜਾਈਆਂ ਉਹਦੇ ਵਿੱਚ ਆਪਾਂ ਦੇਖਦੇ ਆਂਗੇ।
ਤੇ ਬਲਵਿੰਦਰ, ਮਾਫੀ ਚਾਹੁੰਦਾ, ਤੁਹਾਡੀ ਗੱਲ ਮੈਂ ਵਿਚਾਲੇ ਰੋਕਣ ਜਾ ਰਿਹਾ ਗਾ।
ਤੇ
ਅਸਲ ਦੇ ਵਿੱਚ ਜਿਹੜਾ ਹੁਣ ਇਹ ਚੰਡੀਗੜ੍ਹ ਨੂੰ ਖੋਲ ਰਹੇ ਆ, ਉਹਦੇ ਅਸਲੀ ਜਿਹੜੀ ਨੀਤੀ ਆ ਪਿਛਲੀ, ਲੋਕ ਉਹਦੇ ਬਾਰੇ ਜਾਣਨਾ ਚਾਹੁੰਦੇ ਆ।
ਉਹੀ ਹੈ ਨਾ, ਮੈਂ ਉੱਥੇ ਹੀ ਲੈ ਕੇ ਆਉਣਾ ਨਾ ਵੀ ਨੀਤੀ ਇਕੱਲੀ ਅੱਜ ਦੀ ਨਹੀਂ ਨਾ ਤੁਰੀ ਆ ਰਹੀ। ਮਸਲਾ ਇਹ ਆ, ਮੈਂ ਉੱਥੋਂ ਤੋਂ ਕਿਉਂ ਤੋਰਦਾ ਸੀ ਵੀ ਇਹ ਆਪਾਂ ਨੂੰ ਜਦੋਂ ਆਪਾਂ ਐਂਗਲ ਬਾਈ ਐਂਗਲ ਸਮਝਾਂਗੇ ਨਾ ਗੱਲ, ਫਿਰ ਜਦੋਂ ਪੰਜਾਬ ਨੂੰ ਕਹਿੰਦੇ ਵੀ ਇਹ ਪੰਜਾਬ ਦੇ ਪਿੰਡ ਆ ਗਏ, ਇੱਥੇ ਆਪਾਂ ਪੰਜਾਬ ਦੀ ਰਾਜਧਾਨੀ ਬਣਾਉਣੀ ਹੈ, ਚੌਵੀ ਪਿੰਡਾਂ ਨੂੰ ਪਾਧਿਆਂ ਨੂੰ ਉਜਾੜਿਆ ਗਿਆ, ਉੱਥੇ ਇੱਕ ਪੱਥਰਾਂ ਦਾ ਸ਼ਹਿਰ ਵਸਾਤਾ। ਉਦੋਂ ਬਾਅਦ ਉਹਨੂੰ ਕੀ ਕੀਤਾ, ਉਹਨੂੰ ਪੰਜਾਬ ਦੀ ਨੀ ਦੀ ਵੀ ਤੇ ਹਰਿਆਣੇ ਦੀ ਦੋਹਾਂ ਦੀ ਰਾਜਧਾਨੀ ਘੋਸ਼ਿਤ ਕਰਤਾ, ਪੰਜਾਬ ਨੂੰ ਨਹੀਂ ਦਿੱਤੀ। ਪਰ ਜਿਹੜੀ ਪੀਏਯੂ ਆ, ਪੀਯੂ ਹੈ, ਪੰਜਾਬ ਯੂਨੀਵਰਸਿਟੀ ਹੈਗੀ ਪੰਜਾਬੀਆਂ ਦੀ ਆ, ਉਹ ਆਉਂਦੀ ਚੰਡੀਗੜ੍ਹ ਦੇ ਵਿੱਚ ਹੈਗੀ, ਤੇ ਜਿਹੜੀ ਉਹਦੀ ਜ਼ਮੀਨ ਆ ਕਰੋੜਾਂ ਰੁਪਈਆਂ ਦੀ, ਉਹ ਵੀ ਚੰਡੀਗੜ੍ਹ ਦੇ ਵਿੱਚ ਆਉਂਦੀ ਆ। ਹੁਣ ਮਸਲਾ ਇਹ ਹੈਗਾ ਵੀ ਜੇ ਹੁਣ ਪੰਜਾਬ ਚੰਡੀਗੜ੍ਹ ਖੋਇਆ ਜਾਂਦਾ, ਜਿਵੇਂ ਆਪਾਂ ਕਹਿੰਦੇ ਨੇ ਉਹਦੇ ਨਾੜੂਆ ਵੱਢਤਾ, ਪੰਜਾਬ ਦਾ ਨਾੜੂਆ ਉਦੋਂ ਵੱਢਿਆ ਜਾਊਗਾ। ਤੇ ਅਗਲੇ ਤਿਆਰ ਬੈਠਿਆ ਇੱਕ ਸੌ ਇਕੱਤੀ ਮਾਂ ਸੰਵਿਧਾਨ ਦਾ ਸੋਧ ਬਿੱਲ ਜਿਹੜਾ ਲੈ ਕੇ ਆਇਆ ਸਰਦ ਰੁੱਤ ਦਾ, ਹੁਣ ਉਹਦੇ ਵਿੱਚ ਪੂਰੀ ਤਿਆਰੀ ਹੈਗੀ ਤੇ ਇਹਨੂੰ ਦੋ ਸੌ ਚਾਲੀ ਧਾਰਾ ਤਹਿਤ ਆ ਜਿਹੜਾ ਉਹ ਉਹਦੀ ਕਾਟ ਵੱਢ ਕਰ ਰਹੇ ਆ ਸਾਰਾ।
ਹਾਂ, ਦੋ ਸੌ ਚਾਲੀ ਸੈਕਸ਼ਨ ਕਹਿ ਦਿੰਦੇ ਆ ਜੀ ਇਹਨੂੰ,
ਹਾਂ, ਸੈਕਸ਼ਨ ਆਪਾਂ ਮੰਨ ਕੇ ਚੱਲ ਆਰਟੀਕਲ ਦੇ ਵਿੱਚ ਤਹਿਤ, ਜਿਵੇਂ ਪਹਿਲਾਂ ਤਿੰਨ ਸੌ ਸੱਤਰ ਲਾ ਕੇ ਇਹਨਾਂ ਨੇ ਕਸ਼ਮੀਰ ਨੂੰ ਖੁੱਲੀ ਜੇਲ੍ਹ ਬਣਾਇਆ, ਉਸ ਤਰ੍ਹਾਂ ਦਾ ਇਹ ਇਹਨਾਂ ਨੇ ਆਰਟੀਕਲ ਦੋ ਸੌ ਚਾਲੀ ਇਹਨਾਂ ਨੇ ਲਿਆਂਦਾ ਗਾ।
ਆਰਟੀਕਲ ਦੋ ਸੌ ਚਾਲੀ ਆਰਟੀਕਲ। ਹਾਂ
ਇਸ ਕਰਕੇ ਜਦੋਂ ਇਹਨੂੰ ਆਪਾਂ ਚੰਡੀਗੜ੍ਹ ਨੂੰ ਦੇਖਦੇ ਆਂਗੇ, ਇੱਕ ਤਾਂ ਸਾਡੀ ਮਾਂ ਬੋਲੀ ਤੇ, ਦੂਜਾ ਸਾਡਾ ਭਾਖੜਾ ਡੈਮ ਦੇ ਵਿੱਚ ਉਹਨਾਂ ਨੇ ਸਾਰਾ ਕੱਢ ਲਾ ਕੱਢਤਾ ਇਹਨਾਂ ਨੇ
ਹਾਂ, ਬੀਬੀਐਮਬੀ ਬੋਰਡ ਚੋਂ।
ਬੀਬੀਐਮਬੀ ਬੋਰਡ ਚੋਂ, ਤੇ ਪਾਣੀਆਂ ਦੇ ਉੱਤੇ ਕੰਟਰੋਲ ਸੈਂਟਰ ਨੇ ਕਰ ਲਿਆ। ਤੀਜਾ ਬਿਜਲੀ ਸੋਧ ਬਿੱਲ ਦੇ ਨਾਂ ਥੱਲੇ ਸੈਂਟਰ ਫੇਰ ਬਿਜਲੀ ਨੂੰ ਆਪਦੇ ਵਿੱਚ ਲਈ ਆ ਰਹੀ ਹੈਗੀ। ਅਸਲ ਵਿੱਚ ਜਿੰਨਾ ਪੰਜਾਬ ਨਾਲ ਧੱਕਾ ਹੋ ਰਿਹਾ ਹੈਗਾ, ਹੁਣ ਦੇਖੋ ਕਈਆਂ ਨੂੰ ਇਹ ਸਿੱਖਾਂ ਦਾ ਧੱਕਾ ਲੱਗਦਾ, ਉਹ ਬੰਦੇ ਮੂਰਖ ਆ।
ਸਿੱਖ ਇੱਕ ਇਹੋ ਜਿਹੀ ਗੁਰੂ ਸਾਹਿਬ ਨੇ ਕੌਮ ਆ, ਗੁਰੂ ਸਾਹਿਬ ਦੀ ਕਿਰਪਾ ਨਾਲ, ਜਿਹੜੀ ਧੱਕੇ ਦੇ ਖਿਲਾਫ ਬੋਲਦੀ ਆ, ਦੂਜੇ ਨਹੀਂ ਬੋਲਦੇ। ਹੁਣ ਉਹਦਾ ਉਹਨਾਂ ਦਾ ਇਲਾਜ ਕੀ ਕਰੀਏ? ਸਿੱਖ ਬੋਲਦੇ ਆ ਤਾਂ ਉਹਨੂੰ ਵੱਖਵਾਦੀ ਕਹਿ ਦਿੰਦੇ ਆ, ਅੱਤਵਾਦੀ ਕਹਿ ਦਿੰਦੇ ਆ, ਪਰ ਬੋਲਦੇ ਉਹ ਧੱਕੇ ਦੇ ਖਿਲਾਫ ਆ। ਹੁਣ ਨਿੱਕਾ ਜਿਹਾ ਧੱਕਾ ਹੁੰਦਾਗਾ, ਕੇਜਰੀਵਾਲ ਆ, ਕਿੱਡਾ ਕੁ ਉਹ ਮੰਨ ਕੇ ਚੱਲ ਵੀ ਪੰਜਾਬ ਨੂੰ ਅੱਧਾ ਮੰਨ ਕੇ ਚੱਲ ਵੀ ਦਿੱਲੀ ਆ, ਉਹਦਾ ਮੁੱਖ ਮੰਤਰੀ ਸੀ, ਉਹਨੂੰ ਸਜ਼ਾ ਹੋਈ, ਬਾਨਵੇਂ ਦੇ ਬਾਨਵੇਂ ਐਮਐਲਏ ਤੇ ਸਾਡਾ ਪੰਜਾਬ ਦਾ ਮੁੱਖ ਮੰਤਰੀ ਇਹ ਧਰਨੇ ਨੂੰ ਚੱਲ। ਕੀ ਹੁਣ ਇਹ ਬਿਆਨ ਦਿੱਤਾ ਇਹਨਾਂ ਨੇ ਕੋਈ? ਕੀ ਹੁਣ ਧਰਨਾ ਲਾਉਣਗੇ ਭਾਰਤ ਸਰਕਾਰ ਵਿਰੁੱਧ? ਅਸਲ ਵਿੱਚ ਇਹ ਉਹ ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਕਿ ਵੀ ਇਹ ਰਲੇ ਵੇ ਆ, ਇਹ ਰਲੇ ਵੇ ਹੈਗੇ, ਇਸ ਕਰਕੇ ਇਹ ਓਨਾ ਕੁ ਬੋਲਦਾ ਜਿੰਨਾ ਕੁ ਉਹਨਾਂ ਨੂੰ ਉਧਰੋਂ ਤਾਹਾਂ ਤੋਂ ਹਦਾਇਤ ਹੁੰਦੀ ਆ ਵੀ ਤੁਸੀਂ ਇੱਦੋਂ ਗਾਹਾਂ ਆਹ ਤੁਹਾਨੂੰ ਜਿਵੇਂ ਲਛਮਣ ਰੇਖਾ ਨਹੀਂ ਹੁੰਦੀ ਗੀ, ਉਹ ਆਪਾਂ ਕੀੜਿਆਂ ਤੋਂ ਵੀ ਹੁਣ ਤਾਂ ਉਹ ਕਾਚ ਆਉਣ ਲੱਗ ਗਿਆ ਵੀ ਜੇ ਆਹ ਕੀੜੇ ਕੀੜਿਆਂ ਵਾਸਤੇ ਆਪਣੇ ਲਛ ਉਹ ਲਖੀਰ ਜੀ ਮਾਰ ਦਿੰਦੇ ਆ ਵੀ ਜੇ ਇਹ ਲੰਘ ਜਾਂਦਾ ਜਿਹੜਾ ਕੀੜਾ ਉਹ ਮਰ ਜਾਂਦਾ, ਸੱਚੀ ਮਰ ਜਾਂਦਾ ਉਹ, ਮਰ ਜਾਂਦਾ ਉਹ, ਤੁਸੀਂ ਦੇਖੀ ਵੀ ਹੋਣੀ ਆ ਉਹ।
ਹੂੰ ਬਿਲਕੁਲ ਬਿਲਕੁਲ। ਉਹ ਕੀੜੇ ਦਾ ਐਲਗੋਰਿਦਮ ਪਤਾ ਕੀ ਹੈ? ਜਦੋਂ ਕੀੜਾ ਉਹਦੇ ਉੱਤੋਂ ਦੀ ਲੰਘਦਾ, ਉਹ ਉਹਦੇ ਦਿਮਾਗ ਤੇ ਅਸਰ ਕਰਦਾ ਸਿੱਧਾ।
ਬਸ ਉਦੋਂ ਖਤਮ।
ਉਹੀ ਚੀਜ਼ ਇਹਨਾਂ ਨਾਲ ਹੋਈ।
ਹਾਂ ਹਾਂ, ਇਹ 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 ਵੀ ਉਹ ਕੀੜੇ ਵਾਲਾ ਇਹਨਾਂ ਦੇ ਦਿਮਾਗ ਤੇ ਉਹ ਲਾਲਾ ਜਿਹੜਾ ਕੇਜਰੀਵਾਲ, ਉਹ ਇਹਨਾਂ ਦੇ ਦਿਮਾਗ 'ਚ ਵੜਿਆ ਪਿਆ, ਤੇ ਭਾਜਪਾ ਦਾ ਜਿਹੜਾ ਡਰ ਆਗਾ, ਪੂਰਾ ਡਰ ਉਹ ਆ। ਹੁਣ ਬੇਸ਼ੱਕ ਜੀ ਮੈਂ ਮੇਰੇ ਸਿਆਸੀ ਲਾ ਮਤਭੇਦ ਲੱਖਾਂ ਹੋਣ, ਕਿਸੇ ਨਾਲ ਵੀ ਹੋ ਸਕਦੇ ਹੈਗੇ, ਆਪਾਂ ਨੂੰ ਐ ਥੋੜੀ ਕਹਿਣਾ।
ਬਿਲਕੁਲ ਬਿਲਕੁਲ।
ਬੇਸ਼ੱਕ ਇੱਕ ਸਿਆਸੀ ਬਿਆਨ ਹੀ ਆ ਸੁਖਬੀਰ ਬਾਦਲ ਦਾ, ਪਰ ਉਹਨੇ ਵਿਰੋਧ ਸ਼ੁਰੂ ਕਰਤਾ ਤੇ ਸਾਡੇ ਵਾਲੇ ਤਾਂ ਮੁੱਖ ਮੰਤਰੀ ਬਾਨਵੇਂ ਐਮਐਲਏ ਹੋਣ, ਪਤੰਦਰਾ ਤੂੰ ਪਾ ਦੇ ਤਰਥੱਲੀ।
ਅਸਲ ਵਿੱਚ ਜੇ ਇਹ ਬੋਲਣ ਵਾਲਾ ਹੁੰਦਾ ਨਾ ਜੀ, ਤਾਂ ਪੰਜਾਬ ਦੇ ਅੱਜ ਇਹ ਹਾਲਾਤ ਹੀ ਨਹੀਂ ਸੀ ਹੋਣੇ। ਸਭ ਤੋਂ ਪਹਿਲਾਂ ਤਾਂ ਪੰਜਾਬ ਯੂਨੀਵਰਸਿਟੀ ਵਾਲਾ ਮੁੱਦਾ ਨਹੀਂ ਸੀ ਖੜਾ ਹੋਣਾ। ਚੰਡੀਗੜ੍ਹ ਤਾਂ ਉਦੋਂ ਬਾਅਦ ਦੀ ਗੱਲ ਹੈ। ਇਹ ਜੇ ਉਹਦੇ ਵਿੱਚੋਂ ਇੱਕ ਕੋਈ ਸੰਸਥਾ ਖੋਹ ਰਹੇ ਹੈ, ਤਾਂ ਜੇ ਪੰਜਾਬ ਦਾ ਮੁੱਖ ਮੰਤਰੀ ਕਾਇਮ ਹੁੰਦਾ, ਕੀ ਉਹ ਸੰਸਥਾ ਖੋਹਣ ਦੀ ਗੱਲ, ਖੋਹਣਾ ਤਾਂ ਦੂਰ ਦੀ ਗੱਲ ਹੈ, ਗੱਲ ਵੀ ਨਹੀਂ ਚੱਲ ਸਕਦੀ ਸੀ।
ਉਹਦੀ ਉਹਦਾ ਕੇਂਦਰੀਕਰਨ ਦਾ ਮਤਲਬ ਕੀ ਹੈਗਾ? ਉਹਦਾ ਭਗਵਾਂ ਕਰਨਾ। ਹੁਣ ਮੰਨ ਕੇ ਚੱਲ ਉੱਥੇ ਜਿਹੜੀ ਉੱਥੇ ਧਰਮ ਦੇ ਤੌਰ ਤੇ ਪੜ੍ਹਾਇਆ ਜਾਣਾਗਾ ਵੀ, ਜਾਂ ਮੰਨ ਕੇ ਚੱਲ ਵੀ ਆਹ ਪਾ ਕਰੋਗੇ ਤਾਂ ਤੁਹਾਨੂੰ ਇੰਨਾ ਉਹ ਮਿਲੂ, ਇੰਨਾ ਉਹ ਮਿਲੂ। ਮੰਨ ਕੇ ਚੱਲ ਵੀ ਵਿਚਾਰਧਾਰਕ ਖੋਹ ਕੇ, ਬੌਧਿਕ ਵਿਚਾਰਧਾਰਕ ਖੋਹ ਕੇ ਅੰਧ ਵਿਸ਼ਵਾਸ ਦੀ ਵਿਚਾਰਧਾਰਾ ਵੱਲ ਤੁਹਾਨੂੰ ਧੱਕਿਆ ਜਾ ਰਿਹਾ ਹੈਗਾ। ਪਰ ਵਿਦਿਆਰਥੀ ਲੜ ਰਹੇ ਹੈਗੇ, ਉਹਦੇ ਨਾਲ ਜਨਤਕ ਜਥੇਬੰਦੀਆਂ ਜੁੜੀਆਂ ਹੋਈਆਂ ਨੇਗੀਆਂ, ਕੁਝ ਸਿਆਸੀ ਜਥੇਬੰਦੀਆਂ ਵੀ, ਸਿਆਸੀ ਲੋਕ ਵੀ ਜੁੜੇ ਹੋਏ ਹੈਗੇ, ਵੋਟਾਂ ਵਾਲੀਆਂ ਪਾਰਟੀਆਂ ਵੀ ਹੈਗੀਆਂ ਨੇ।
ਹੂੰ
ਬੇਸ਼ੱਕ ਵੋਟਾਂ ਵਾਲੀਆਂ ਪਾਰਟੀਆਂ ਉਹਦੇ ਵਿੱਚੋਂ ਆਪਦਾ ਵੋਟ ਬੈਂਕ ਦੇਖਦੀਆਂ ਨੇ, ਪਰ ਕੰਮ ਕੋਈ ਉਹਨਾਂ ਦੇ ਵੀ ਕੋਈ ਚੰਗੇ ਨਹੀਂ, ਵਿਸਾਖੀ ਸੁਖਬੀਰ ਕੇ ਹੋਣ, ਬਾਦਲ ਕੇ ਹੋਣ, ਅਸੀਂ ਕਾਂਗਰਸ ਕੇ ਵਾਲੇ ਹੋਣ। ਇਸ ਕਰਕੇ ਇਹਨਾਂ ਦੇ ਉੱਤੋਂ ਕੋਈ ਆਸ ਨਹੀਂ ਰੱਖਣੀ ਚਾਹੀਦੀ। ਜਿਹੜੀ ਲੋਕ ਹਿੱਤਾਂ ਦੀ ਲੜਾਈ ਆ, ਉਹ ਲੋਕ ਲੜਨਗੇ ਤੇ ਉਹ ਜਿੱਤਣਗੇ। ਠੀਕ ਆ ਗੱਲ ਵੀ ਸਰਕਾਰ ਆ ਜਿਹੜੀ ਸੈਂਟਰ ਸਰਕਾਰ ਆ, ਪੰਜਾਬ ਨੂੰ ਇਹ ਭੱਠੀ ਦੇ ਵਿੱਚ ਪਾ ਰਹੀ ਆ। ਜਿਵੇਂ ਕਹਿੰਦੇ ਹੁੰਦੇ ਨਾ ਸਿਆਣੇ, ਘਰ ਨੂੰ ਅੱਗ ਲੈਣ ਆਈ, ਘਰ ਦੀ ਮਾਲਕਣ ਬਣ ਬੈਠੀ। ਉਸ ਕਰਕੇ ਅਸੀਂ ਤਾਂ ਯੂਨੀਵਰਸਿਟੀ ਉਹਨਾਂ ਤੋਂ ਭਾਲਦੇ ਹਾਂ, ਉਹ ਪਤੰਦਰੋਂ ਸਾਰਾ ਚੰਡੀਗੜ੍ਹ ਹੀ ਲਈ ਜਾਂਦੇ ਆਪਾਂ ਤੋਂ।
ਉਹੀ ਆ ਨਾ ਜੀ, ਉਹ ਇੱਕ ਛੋਟੇ ਮੁੱਦੇ ਦੇ ਵਿੱਚ ਉਲਝਾ ਕੇ ਉਹ ਵੱਡੀ ਮਾਰ ਮਾਰਨ ਨੂੰ ਫਿਰਦੇ ਨੇ।
ਨਹੀਂ ਦੇਖੋ, ਉਹਨਾਂ ਇਹਦਾ ਆਪਾਂ ਨੂੰ ਪਹਿਲਾਂ ਹੀ ਪਤਾ ਗਾ ਵੀ ਜਿੰਨਾ ਉਹ ਸਾਪਲੇ ਵੇ ਹੈਗੇ। ਆਪਾਂ ਕਹਿੰਦੇ ਹੁਣ ਜੇ ਜੇ ਪਾਣੀ ਹਿਲਦਾ, ਆਪਾਂ ਪਾਣੀ ਹਿਲਦਾ ਤਾਂ ਦੇਖ ਲਿਆ,
ਉਹਦੇ ਥੱਲੇ ਮਗਰਮੱਛ ਨਹੀਂ ਦੇਖਿਆ।
ਉਹਦੇ ਥੱਲੇ ਜਿਹੜਾ ਮਗਰਮੱਛ ਹੈਗਾ ਉਹ ਨਹੀਂ ਆਪਾਂ ਦੇਖ ਰਹੇ ਹੈਗੇ। ਇਸ ਕਰਕੇ ਇਹੀ ਗੱਲਾਂ ਨੇਗੀਆਂ ਵੀ ਇਹ ਜਿਹੜੇ ਸਿਆਸੀ ਦਾਅ ਪੇਚ ਨੇ ਨਾ ਆਪਣੇ, ਬੇਸ਼ੱਕ ਹੁਣ ਬਿਹਾਰ ਦੇ ਵਿੱਚ ਕਿੱਡੀ ਕਿੱਡੀ ਗੱਲ ਆ ਗਈ, ਇੱਕ ਬੰਦੇ ਨੇ ਅਠਾਰਾਂ ਕਿਤਾਬਾਂ ਲਿਖੀਆਂ, ਲੱਖਾਂ ਬੱਚਾ ਉਹਨੇ ਤੇ ਹਜ਼ਾਰਾਂ ਬੱਚਾ ਉਹਨੇ ਮੰਨ ਕੇ ਚੱਲੋ ਰੁਜ਼ਗਾਰ ਤੇ ਲਿਆ, ਉਹਨੂੰ ਤਾਂ ਵੋਟ ਨਹੀਂ ਪਈ। ਜਿਹੜੀ ਪੱਚੀ ਸਾਲਾਂ ਦੀ ਕੁੜੀ ਹੈਗੀ, ਡਾਂਸਰ ਆ ਗਈ, ਪਤਾ ਨਹੀਂ ਉਹ ਇੰਨਾ ਬੋਲਦੀ ਆ ਕਿ ਉਹਨੂੰ ਇੱਕ ਪੱਤਰਕਾਰ ਨੇ ਸਵਾਲ ਕੀਤਾ ਕਿ ਤੁਸੀਂ ਕੀ ਕਰੋਗੇ, ਕਹਿੰਦੀ ਕੁਛ ਨਹੀਂ ਕਰਨਾ, ਮੈਂ ਤਾਂ ਜਾ ਕੇ ਹੁਣ ਸੌਣਾ ਬਸ। ਤੇ ਉਹ ਜਿਤਾਤੀ ਯਾਰ। ਕੀ ਤੁਹਾਡੇ ਮੁੱਦੇ ਹੈਗੇ ਯਾਰ, ਤੁਹਾਡੇ ਲੋਕਾਂ ਦੇ ਕੀ ਗੱਲ ਆ ਗਈ, ਕੀ ਬਾਤ ਆ ਗਈ, ਡੱਕਾ ਨਹੀਂ ਗਾ ਯਾਰ।
ਕੇਂਦਰ ਸਰਕਾਰ ਤਾਂ ਪੰਜਾਬ ਦੇ ਪੰਜਾਬ ਦੇ ਜਿਹੜੀ ਪਛਾਣ ਆ ਪੰਜਾਬ ਦੀ ਤੇ ਪੰਜਾਬ ਦੇ ਲੋਕਾਂ ਦੇ ਹੱਕ ਆ ਜਿਹੜੇ, ਪਹਿਲਾਂ ਤਾਂ ਪਛਾਣ ਲੁਕਾਉਂਦੀ ਆ, ਲੁਕਾਉਣ ਤੇ ਲੱਗੀ ਹੋਈ ਹੈ, ਫੇਰ ਉਹਦੇ ਹੱਕਾਂ ਤੇ ਡਾਕਾ ਮਾਰ ਰਹੀ ਹੈ। ਸਿੱਧੀ ਸਿੱਧੀ ਕੱਲ ਨੂੰ ਅੱਜ ਚੰਡੀਗੜ੍ਹ ਨਹੀਂ, ਇਹ ਪੰਜਾਬ ਵਾਸੀਓ ਕੱਲ ਨੂੰ ਪੰਜਾਬ ਨੂੰ ਵੀ ਦੱਬਣਗੇ। ਜਿਹਦੇ ਇੱਕ ਵਾਰੀ ਚੰਡੀਗੜ੍ਹ ਤੁਹਾਡੇ ਕੋਲੋਂ ਖੋਹਿਆ ਗਿਆ ਤਾਂ ਜਿਹੜੇ ਤਿੰਨ ਕਾਲੇ ਕਾਨੂੰਨ ਸੀਗੇ ਰੱਦ ਹੋਏ, ਉਹ ਕੱਲ ਨੂੰ ਪੰਜਾਬ ਤੇ ਫੇਰ ਤੋਂ ਇਹ ਲਾਗੂ ਕਰਨ ਦੀ ਫਰਾਕ ਦੇ ਵਿੱਚ ਨੇ। ਕਿਉਂ ਬਲਵਿੰਦਰ ਸਿੰਘ ਜੀ?
ਨਹੀਂ ਉਹ ਤਾਂ ਹੈਗੀ ਹੈਗੇ, ਉਹ ਤਾਂ ਦੇਖੋ ਆਪਾਂ ਨੂੰ ਹੁਣ ਇਹ ਗੱਲਾਂ ਦਾ ਤਾਂ ਕਲੀਅਰ ਕੱਟ ਹੋ ਗਿਆ ਨਾ ਆਪਣੇ ਕੋਲੇ ਵੀ ਜਿੰਨਾ ਜਿੰਨਾ ਤੇਜ਼ੀ ਨਾਲ ਪੰਜਾਬ ਵੱਲ ਨੂੰ ਹਮਲੇ ਹੋ ਰਹੇ ਹੈਗੇ ਤੇ ਪੰਜਾਬ ਨੂੰ ਇੱਕ ਪਾਸੇ ਬਦਨਾਮ ਕਰਨ ਤੇ ਲੱਗੇ ਹੋਏ ਆ। ਤੇ ਹੁਣ ਮੂਹਰੇ ਮੰਨ ਕੇ ਚੱਲ ਵੀ ਸ਼ਤਾਬਦੀ ਹੈਗੀ ਸ੍ਰੀ ਗੁਰੂ ਤੇਗ ਬਹਾਦਰ ਜੀ, ਜਿਹਨੂੰ ਹਿੰਦ ਦੀ ਚਾਦਰ ਕਹਿੰਦੇ ਹੈਗੇ ਸਾਰੇ, ਸਾਡਾ ਵੀ ਸਿਰ ਨਮਨ ਹੁੰਦਾ ਗਾ, ਸਾਡੇ ਗੁਰੂ ਸਾਹਿਬ ਹੈਗੇ।
ਬਿਲਕੁਲ।
ਤੇ ਆਜ਼ਾਦੀ ਆਜ਼ਾਦੀ ਵਾਸਤੇ ਲੜੇ, ਵਿਚਾਰਾਂ ਦੀ ਆਜ਼ਾਦੀ ਵਾਸਤੇ ਉਹਨਾਂ ਨੇ ਕਿਹਾ ਸੀਗਾ ਵੀ ਭਾਈ ਤੂੰ ਇਹ ਗਲਤ ਕਰ ਰਿਹਾਗਾ ਤੇ ਮੈਨੂੰ ਤੂੰ ਮੁਸਲਮਾਨ ਬਣਾ ਲਾ, ਮੇਰੇ ਮਗਰ ਸਾਰੇ ਬਣ ਜਾਣਗੇ। ਉਹਨਾਂ ਨੇ ਆਪਦਾ ਬਲੀਦਾਨ ਦਿੱਤਾ ਨਾ।
ਬਿਲਕੁਲ।
ਤੇ ਜਿਹੜੇ ਅੱਜ ਦੇ ਹੈਗੇ, ਅੱਜ ਦੇ ਰੰਗਿਆਂ ਬਾਰੇ ਤੁਸੀਂ ਕੀ ਕਹੋਗੇ? ਕੌਣ ਆ ਰੰਗੇ? ਰੰਗੇ ਦਾ ਮਤਲਬ ਇਹ ਨਹੀਂਗਾ ਵੀ ਉਹ ਕਿਹੜੇ ਧਰਮ ਦਾ, ਰੰਗੇ ਦਾ ਮਤਲਬ ਉਹਦੀ ਵਿਚਾਰਧਾਰਾ ਕੀ ਆ, ਉਹ ਧਰਮ ਦੀ ਆੜ ਵਿੱਚ ਕੀ ਕਰ ਰਿਹਾ ਹੈਗਾ। ਜਿਹੜੇ ਅੱਜ ਦੇ ਹੈਗੇ ਇਹ ਹਿੰਦੂ ਰੰਗੇ ਆ ਇਹ।
ਇਹ ਹੁਣ ਮੰਨ ਕੇ ਚੱਲ ਕਹਿਣਗੇ, ਕਹੇ ਜੈ ਸ਼੍ਰੀ ਰਾਮ ਧੱਕੇ ਨਾਲ ਮੁਸਲਮਾਨਾਂ ਨੂੰ ਵੀ ਜੈ ਸ਼੍ਰੀ ਰਾਮ ਕਹਾਉਂਦੇ ਆ, ਤੇ ਜੋ ਉਹ ਸੋਤੋਂ ਅੱਲਾਹੂ ਅਕਬਰ ਕਹਾਉਂਦਾ ਸੀ ਤਾਂ ਉਹਦੇ 'ਚ ਤੇ ਤੁਹਾਡੇ 'ਚ ਫਰਕ ਕੀ ਆ? ਯਾਰ ਧਰਮ ਇੱਕ ਆਪਦਾ ਨਿੱਜੀ ਆ, ਤੂੰ ਆਪਦਾ ਕਿਸੇ ਮਰਜ਼ੀ ਧਰਮ ਨੂੰ ਮੰਨਦਾ, ਉਹ ਤੇਰਾ ਨਿੱਜੀ ਆ, ਮੇਰਾ ਨਿੱਜੀ ਆ। ਜਦੋਂ ਮੈਂ ਤੇਰੇ ਤੇ ਥੋਪੂੰ ਆਪਦਾ ਧਰਮ, ਉਹ ਫਿਰ ਮੇਰੇ ਮੰਨ ਕੇ ਚੱਲ ਵੀ ਉਹ ਵਖਰੇਵਾਂ ਤਾਂ ਖੜਾ ਹੋ ਗਿਆ ਨਾ।
ਬਿਲਕੁਲ।
ਉਹ ਉਹ ਮੰਨ ਕੇ ਚੱਲ ਵੀ ਇੱਕ ਡਿਕਟੇਟਰਸ਼ਿਪ ਹੋ ਗਈ ਧੱਕੇ ਨਾਲ ਪ੍ਰੇਰ ਕੇ। ਹਾਂ ਠੀਕ ਆ, ਤੁਸੀਂ ਪ੍ਰੇਰ ਕੇ ਆਪਦੇ ਆਪ ਕੋਈ ਆਉਂਦਾ ਪ੍ਰੇਰ ਕੇ, ਉਹ ਵੀ ਵਿਚਾਰਕ ਵਿਚਾਰਾਂ ਰਾਹੀਂ ਕੋਈ ਧਰਮ ਡਿਵੋਟ ਡਿਵੋਟ ਕਰਦਾ ਗਾ ਤਾਂ ਉਹ ਵੱਖਰੀ ਗੱਲ ਆ। ਲਾਲਚ ਤੇ ਨਾਲ ਜਾਂ ਕਿਸੇ ਹੋਰ ਧੱਕੇ ਨਾਲ ਤੁਸੀਂ ਉਹ ਕਰੋਗੇ ਹਿੰਦੂ ਰਾਸ਼ਟਰ, ਹਿੰਦੂ ਰਾਸ਼ਟਰ ਕੀ ਬਣਾ ਲਿਆ ਅੱਗੇ ਪਾਕਿਸਤਾਨ ਵਾਲਿਆਂ ਨੇ, ਪਾਕਿਸਤਾਨ ਨਰੋਲ ਮੁਸਲਮਾਨ ਬਣਾ ਲਿਆ ਦੇਸ਼, ਉਹਨਾਂ ਨੇ ਕੀ ਖੱਟ ਲਿਆ ਬਈ?
ਹੂੰ
ਲੋਕਾਂ ਕੋਲੋਂ ਗਰੀਬੀ ਗਈ ਆ, ਲੋਕਾਂ ਦਾ ਆਰਥਿਕ ਪੱਧਰ ਉੱਚਾ ਹੋਇਆਗਾ।
ਉਹ ਤਾਂ ਅੱਜ ਦੀ ਘੜੀ ਉਹਨਾਂ ਦੇ ਤਾਂ ਖਾਣੇ ਦੇ ਲਾਲੇ ਪਏ ਹੋਏ ਨੇ।
ਹਾਂ, ਕੀ ਲੋਕਾਂ ਨੂੰ ਤੁਸੀਂ ਦੇ ਦੋਗੇ? ਤੁਸੀਂ ਜੇ ਤੁਸੀਂ ਐਡੇ ਐ- ਐਡਾ ਮੰਨ ਕੇ ਚੱਲ ਭਗਤੀ ਕਰਦੇ ਸੀ ਤਾਂ ਹੀ ਤਾਂ ਦੇਸ਼ ਗੁਲਾਮ ਰਿਹਾ ਨੌ ਸੌ ਸਾਲ ਮੁਗਲਾਂ ਦਾ, ਨੌ ਸੌ ਬਰਾ ਗੁਲਾਮ ਹੋਏ ਆਗੇ। ਤੇ ਉਹ ਜੇ ਗੁਰੂ ਗੋਬਿੰਦ ਸਿੰਘ ਜੀ ਖਾਲਸਾ ਪੰਥ ਦੀ ਸਥਾਪਨਾ ਨਾ ਕਰਦੇ ਤੇ ਗੁਲਾਮੀ ਤੋਂ ਵਿੱਚੋਂ ਕਿਵੇਂ ਨਿਕਲਦੇ? ਇਹ ਤਾਂ ਦੁਬਾਰੇ ਉਹੀ ਗੁਲਾਮੀ ਮੈਨੂੰ ਸਿਮਰਤੀ ਹੈ ਜਿਹੜੀ, ਉਸੇ ਨੂੰ ਦੁਬਾਰੇ ਫੇਰ ਲਿਆਉਣਾ ਚਾਹੁੰਦੇ ਹੈਗੇ। ਸਾਮ ਦਾਮ ਡੰਡ ਭੇਦ ਤੇ ਜੋ ਆਪਣਾ ਮੰਨ ਕੇ ਚੱਲ ਵੀ ਸੋ ਸੂਦਾਂ ਨਾ ਕਰਨੀ ਹੈਗੀ, ਉਹਨਾਂ ਨੂੰ ਪੈਰ ਦੀ ਜੁੱਤੀ, ਔਰਤ ਨੂੰ ਪੈਰ ਦੀ ਜੁੱਤੀ ਬਣਾ ਕੇ ਰੱਖਣਾਗਾ, ਇਹ ਸਾਰਾ ਕੁਝ ਉਹਦੇ ਵਿੱਚ ਹੈਗਾ। ਉਹੀ ਉਹੀ ਚੀਜ਼ ਇਹ ਫੇਰ ਦੁਬਾਰੇ ਲਿਆਉਣ ਨੂੰ ਫਿਰਦੇ ਹੈਗੇ। ਇਸ ਕਰਕੇ ਚੰਡੀਗੜ੍ਹ ਦੇ ਜਿਹੜਾ ਇਹ ਚੰਡੀਗੜ੍ਹ ਪੰਜਾਬ ਐਡਾ ਛੇਤੀ ਨਹੀਂ ਇਹਨਾਂ ਨੂੰ ਦਿੰਦਾ ਗਾ। ਪੰਜਾਬ ਦੇ ਜੁਝਾਰੂ ਲੋਕ ਹੈਗੇ। ਠੀਕ ਆ ਗੱਲ, ਇਹ ਜਿਵੇਂ ਪੈਸਲੀਨ ਦਾ ਟੀਕਾ ਨਹੀਂ ਹੁੰਦਾ, ਆਪਾਂ ਡਾਕਟਰ ਪਹਿਲਾਂ ਮਾੜੇ ਜਿਹੇ ਲਾ ਕੇ ਦੇਖਦਾ ਵੀ ਕਿਤੇ
ਰਿਐਕਸ਼ਨ ਤਾਂ ਨਹੀਂ ਕਰਦਾ।
ਹਾਂ ਰਿਐਕਸ਼ਨ ਨਾ ਕਰੇ, ਫੇਰ ਉਹ ਸਾਰਾ ਲਾਉਂਦਾ ਗਾ। ਇਸ ਕਰਕੇ ਬਾਰ-ਬਾਰ ਪੈਸਲੀਨ ਦਾ ਟੀਕਾ ਲਾ ਕੇ ਦੇਖਦਾ, ਉਹ ਰਿਐਕਸ਼ਨ ਕਰ ਜਾਂਦਾ ਪੰਜਾਬੀਆਂ ਦੇ, ਤੇ ਫੇਰ ਪਿੱਛੇ ਹਟ ਜਾਂਦੇ ਹੈਗੇ। ਆਹ ਕਹਾਣੀ ਹੈਗੀ। ਇਸ ਕਰਕੇ ਠੀਕ ਆ ਗੱਲ ਵੀ ਇਹਦੇ ਤੇ ਸਿਰ ਜੋੜ ਕੇ ਸਾਰਿਆਂ ਨੂੰ ਲੜਨ ਦੀ ਲੋੜ ਹੈਗੀ। ਜਿੱਡਾ ਵੱਡਾ ਹਮਲਾ, ਜਿੱਡਾ ਵੱਡਾ ਹਮਲਾ ਓਡੀ ਵੱਡੀ ਤਾਕਤ ਦੀ ਲੋੜ।
ਬਿਲਕੁਲ।
ਜੇ ਹੁਣ ਆਪਾਂ ਆਮ ਹੀ ਪਿੰਡਾਂ 'ਚ ਕਹਾਵਤ ਆ ਵੀ ਜੇ ਗਿੱਦੜ ਵੀ ਮਾਰਨਾ ਤਾਂ ਵੀ ਆਪਾਂ ਨੂੰ ਸ਼ੇਰ ਦਾ ਸਾਮਾ ਜ਼ਰੂਰੀ ਹੈਗਾ, ਪਰ ਇਹਦਾ ਸਵਾ ਸ਼ੇਰ ਹੋਏ ਵਿਆ। ਕਿਉਂ? ਸਾਰਾ ਮ- ਮੰਨ ਕੇ ਚੱਲ ਵੀ ਮੀਡੀਆ ਇਹਨਾਂ ਕੋਲੇ ਹੈਗਾ, ਸਰਕਾਰੀ ਮਸ਼ੀਨਰੀ ਇਹਨਾਂ ਕੋਲੇ ਹੈਗੀ, ਸਾਰੀਆਂ ਫੌਜੀ ਤਾਕਤਾਂ ਇਹਨਾਂ ਕੋਲੇ ਹੈਗਾ। ਲੜਨਾ ਤਾਂ ਪਊ ਇਹਨਾਂ ਨਾਲ, ਪਰ ਆਪਾਂ ਨੂੰ ਓਨੀ ਤਾਕਤ ਨਾਲ ਲੜਨਾ ਪਊਗਾ। ਠੀਕ ਆ ਗੱਲ, ਘੱਟ ਸਾਧਨਾਂ ਦੇ ਨਾਲ ਵੱਧ ਜ਼ੋਰ ਲਾਉਣਾ ਪੈ ਸਕਦਾ।
ਬਿਲਕੁਲ।
ਉਹ ਠੀਕ ਆ ਗੱਲ ਵੀ ਆਪਾਂ ਉਹ ਲਾਵਾਂਗੇ, ਲੜਾਂਗੇ ਤੇ ਲੜਨ ਦੀ ਲੋੜ ਆ ਗਈ।
ਹਾਂ ਵੀ ਪੰਜਾਬੀਓ, ਸਿੱਧਾ ਸਿੱਧਾ ਇਹ ਚੰਡੀਗੜ੍ਹ ਤੇ ਨਹੀਂ, ਪੰਜਾਬ ਤੇ ਹਮਲਾ, ਪੰਜਾਬ ਦੀ ਪੰਜਾਬੀਅਤ ਤੇ ਹਮਲਾ ਤੇ ਪੰਜਾਬ ਦੀਆਂ ਆਉਣ ਵਾਲੀਆਂ ਨਸਲਾਂ ਤੇ ਹਮਲਾ। ਇਹਨੂੰ ਤੁਸੀਂ ਇਕੱਠੇ ਹੋ ਕੇ ਬਚਾਉਣਾਗਾ। ਸੋ ਅਸੀਂ ਤੁਹਾਨੂੰ ਇੰਨਾ ਹੀ ਕਹਿ ਸਕਦੇ ਹਾਂ। ਇੰਨਾ ਕਹਿੰਦੇ ਹੋਏ ਅਸੀਂ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।